ਫੋਟੋ ਤੇ ਕਰਾਂਗੇ ਕੈਮਰਾ ਦੀ।
ਇੱਧਰ ਰਣਜੋਤ ਸਾਹਿਬ ਨਾਲ ਫੋਟੋ ਖਿੱਚ ਲੈਂਦੇ।
ਕੇਸ਼ ਕੁਮਾਰ, ਇੱਧਰ ਆਇਓ, ਇੱਧਰ ਰਣਜੋਤ ਸਾਹਿਬ, ਇੱਧਰ ਆਇਓ।
ਫੋਟੋ ਤੇ ਕਰਾਂਗੇ ਕੈਮਰਾ ਦੀ।
ਇੱਧਰ ਰਣਜੋਤ ਸਾਹਿਬ ਨਾਲ ਫੋਟੋ ਖਿੱਚ ਲੈਂਦੇ।
ਕੇਸ਼ ਕੁਮਾਰ, ਇੱਧਰ ਆਇਓ, ਇੱਧਰ ਰਣਜੋਤ ਸਾਹਿਬ, ਇੱਧਰ ਆਇਓ।
ਸਭ ਤੋਂ ਪਹਿਲਾਂ ਦਸਵੀਂ ਪਾਤਸ਼ਾਹੀ ਦੀ ਬਖਸ਼ੀ ਹੋਈ ਦਾਤ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਇੱਕ ਬਹੁਤ ਵੱਡਾ ਦਿਨ ਸੀ।
ਜੋ ਸਾਡੇ ਪੰਜਾਬ ਦੇ ਉੱਪਰ, ਸਾਡੇ ਕਿਸਾਨ ਵੀਰਾਂ ਦੇ ਉੱਪਰ, ਸਾਡੇ ਪਿੰਡਾਂ ਦੇ ਉੱਪਰ ਇਹ ਤਰਾਸਦੀ ਆਈ ਆ, ਹੜ੍ਹ ਪੀੜਤ ਪਿਛਲੇ 4-5 ਦਿਨ ਤੋਂ ਜੋ ਸਾਰਾ ਸਮਾਂ ਆਇਆ ਵਾ, ਇਹ ਬਹੁਤ ਭੈੜਾ ਸਮਾਂ ਸੀ। ਬੜੇ ਜ਼ੋਰ ਸ਼ੋਰ ਦੇ ਨਾਲ ਹਰ ਇੱਕ ਬੰਦੇ ਨੇ ਇਹਦੇ ਵਾਸਤੇ ਆਪਣਾ ਯੋਗਦਾਨ ਦਿੱਤਾ ਵਾ। ਉਸੇ ਤਰ੍ਹਾਂ ਹੀ ਇਹ ਸਾਡੇ ਸੈਨਿਕ ਕਦੇ ਇਕੱਲੇ ਬਾਰਡਰ ਤੇ ਨਹੀਂ ਲੜਦੇ, ਬਾਰਡਰ ਦੇ ਨਾਲ ਨਾਲ ਆਪਣਾ ਦੇਸ਼ ਵੀ ਸੰਭਾਲਦੇ ਆ। ਭਾਵੇਂ ਅਸੀਂ ਰਿਟਾਇਰ ਹੋ ਗਏ ਆ, ਅੱਜ ਵੀ ਸਾਡੀਆਂ ਬਾਹਾਂ 'ਚ ਓਨਾ ਹੀ ਦਮ ਆ। ਅੱਜ ਅਸੀਂ ਉਸੇ ਦਮ ਦੇ ਨਾਲ ਆਪਣੇ ਸਾਬਕਾ ਸੈਨਿਕਾਂ ਨੇ ਮਿਲ ਕੇ 15 ਆਪਣੇ ਡਿਵ ਦੇ ਸਹਿਯੋਗ ਦੇ ਨਾਲ ਆਹ ਕਿੱਡਾ ਵੱਡਾ ਕੈਂਪ ਲਾਇਆ ਹੋਇਆ ਵਾ, ਜਿੱਥੇ ਹਰ ਤਰ੍ਹਾਂ ਦੀ ਇੱਥੇ ਉਹਨਾਂ ਨੂੰ ਸਹਾਇਤਾ ਦਿੱਤੀ ਜਾ ਰਹੀ ਆ। ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਰਾਸ਼ਨ ਵੰਡਿਆ ਜਾ ਰਿਹਾ ਵਾ। ਪਿਛਲੇ ਇੱਕ ਦੋ ਦਿਨਾਂ ਤੋਂ ਜੋ ਰਾਸ਼ਨ ਦੀ ਬੇਅਦਬੀ ਜੀ ਹੋ ਰਹੀ ਸੀ, ਲੋਕੀ ਖੋਹ ਮਾਹੀ ਕਰਦੇ ਰਹੇ ਸੀ, ਉਹਦੇ ਵਾਸਤੇ ਇਹਨਾਂ ਦਾ ਉਪਰਾਲਾ ਸੀ ਦਿਲਬਾਗ ਸਿੰਘ ਜੀ ਦਾ। ਅੱਜ ਅਸੀਂ ਉੱਥੇ ਕੋਰ ਕਮਾਂਡਰ ਨੂੰ ਮਿਲ ਕੇ, ਡਿਵ ਕਮਾਂਡਰ ਨੂੰ ਮਿਲ ਕੇ, ਨਾਲ ਆਪਣੇ ਸੀਐਮਪੀ ਲੈ ਕੇ ਇੱਥੇ ਪਹੁੰਚੇ ਆ ਤੇ ਹਰ ਘਰ, ਹਰ ਪਿੰਡ ਤੱਕ ਇਹ ਰਾਸ਼ਨ ਪਹੁੰਚਾ ਰਹੇ ਆ। ਸਾਡੀ ਇਹਦੇ ਨਾਲ ਇੱਕ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਸੇਵਾ ਕਰੋ। ਸੇਵਾ ਸਾਡੀ ਭਾਵਨਾ ਵਾ, ਪੰਜਾਬ ਦੀ ਇਹੋ ਗੱਲ ਆ, ਪਰ ਸੇਵਾ ਇੱਕ ਤਰੀਕੇ ਨਾਲ। ਸਾਰਿਆਂ ਬੇਨਤੀ ਕਰਦੇ ਆ ਵੀ ਜੋ ਤੁਸੀਂ ਸੇਵਾ ਕਰਨੀ ਆ, ਇੱਥੇ ਕੈਂਪ ਵਿੱਚ ਆ ਕੇ ਦਿਓ। ਹਰ ਚੀਜ਼ ਦਾ ਰਿਕਾਰਡ ਮੇਨਟੇਨ ਕੀਤਾ ਜਾ ਰਿਹਾ ਵਾ। ਅੱਗੇ ਦਿਲਬਾਗ ਸਿੰਘ ਜੀ ਆਪਣੀ ਰਿਸਪੌਂਸਿਬਿਲਟੀ ਦੇ ਵਿੱਚ ਸਾਰੇ ਘਰ ਘਰ ਜਾ ਕੇ ਆਧਾਰ ਕਾਰਡ ਦੇਖ ਕੇ ਜਿਹਨੂੰ ਕੀ ਕੀ ਲੋੜ ਆ, ਉਹ ਦੇ ਕੇ ਆਉਣਗੇ। ਲੋਕਾਂ ਨੇ ਘਰਾਂ ਵਿੱਚ ਬਹੁਤ ਕੁਝ ਰਾਸ਼ਨ ਜਮ੍ਹਾਂ ਕਰ ਲਿਆ ਵਾ। ਇਹ ਲੰਮੀਆਂ ਗੱਲਾਂ ਨਹੀਂ ਆਪਾਂ ਕਰਨੀਆਂ, ਪਰ ਜੇ ਤੁਸੀਂ ਪ੍ਰੋਪਰ ਸੇਵਾ ਕਰਨੀ ਚਾਹੁੰਦੇ ਹੋ ਤੇ ਇੱਥੇ ਆਣ ਕੇ ਕਰੋ। ਉਹਦੇ ਬਾਅਦ ਮੈਂ ਧੰਨਵਾਦ ਆ ਇਹਨਾਂ ਸੂਬੇਦਾਰ ਜੋਗਿੰਦਰ ਸਿੰਘ ਜੀ ਦਾ, ਜਿਹੜੇ ਮੋਟਰਸਾਈਕਲ ਤੇ ਚੱਲ ਕੇ ਪਟਿਆਲਿਓਂ ਇੱਥੇ ਆਏ ਨੇ। ਇਸ ਤੋਂ ਇਲਾਵਾ ਪਹਿਲਾਂ ਵੀ ਇਹਨਾਂ ਨੇ ਪੰਜ ਛੇ ਵਾਰ ਪੈਦਲ ਯਾਤਰਾ ਕੀਤੀਆਂ ਵਾ। ਕਿਸਾਨ ਮੋਰਚਾ ਹੋਵੇ, ਆਪਣੇ ਹਰਿਮੰਦਰ ਸਾਹਿਬ ਹੋਵੇ, ਤਖਤ, ਜਿੰਨੇ ਤਖਤ ਨੇ, ਸਾਰਿਆਂ ਦੇ ਪੈਦਲ ਜਾ ਕੇ ਆਏ ਨੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਸੇ ਤਰ੍ਹਾਂ ਹੀ ਸਾਡੇ ਕੈਂਪਾਂ ਦੇ ਵਿੱਚ, ਆਪਣੇ ਕੈਂਪਾਂ ਦੇ ਵਿੱਚ ਆਉਂਦੇ ਰਹਿਣ। ਜੈ ਹਿੰਦ, Capt Vijay Sharma.